ਜਦੋਂ ਚੰਗੇ ਕਰਮ ਨਾ ਨਾ ਹੋਣ ਸਾਧ ਸੰਗਤ ਜੀ, ਲਾਹਾ ਲਿਆ ਨਹੀਂ ਜਾਂਦਾ। ਜਿੰਨਾ ਮਰਜ਼ੀ ਕਹੀ ਜਾਓ, ਸਮਝਾਈ ਜਾਓ, ਦੱਸੀ ਜਾਓ, ਹਾਂ ਇਹਨਾਂ ਦੀ ਡਿਊਟੀ ਹੈ ਕਹਿਣ ਦੀ ਹੋਈ ਹੈ ਬਸ। ਇੱਧਰੋਂ ਕੰਨ ਸੁਣੇ, ਇੱਧਰ ਲੰਘ ਜਾਂਦੀ ਹੋ। ਇੱਕ ਅੱਧਾ ਦਿਨ ਮਾੜਾ ਜਿਹਾ ਅਸਰ ਹੋਇਆ, ਦੂਜੇ ਦਿਨ ਪਰ ਉਹੀ ਹਾਲ। ਜੇ ਦੋ ਚਾਰ ਦਿਨ ਡੰਗਰਾਂ ਨੂੰ ਕਿਸੇ ਥਾਂ ਤੋਂ ਮੋੜੀਏ ਨਾ, ਉਹ ਹਟ ਜਾਂਦੇ ਵੀ ਸਾਨੂੰ ਮੁੜ ਕੇ ਫੇਰ ਕਹਿਣਾ ਡੰਡਾ ਪੈਣਾ, ਇੱਧਰ ਨਾ ਜਾਈਏ। ਕਈਆਂ ਦੀ ਤਾਂ ਡੰਗਰਾਂ ਤੋਂ ਥੱਲੇ ਬਿਰਤੀ ਹੁੰਦੀ ਹੈ। ਸਾਰੀ ਜ਼ਿੰਦਗੀ ਕਹੀ ਜਾਓ, ਇੱਕ ਦੋ ਦਿਨ ਅਸਰ ਹੋਇਆ, ਫੇਰ ਉੱਥੇ ਹੀ। ਉਹ ਕਹਿਣ ਵਾਲੇ ਕਹਿੰਦਾ ਛੱਡੋ ਪਰਾਂ, ਇਹ ਤਾਂ ਹੁਣ ਐਵੇਂ ਐਵੇਂ ਆਪਣੇ ਮਨ ਨੂੰ ਵੀ ਵਿਖੇਪਤਾ ਦੇਣੀ ਹੁੰਦੀ ਹੈ। ਇਹ ਹੁਣ ਥੰਧਿਆਈ ਨਾਲ ਮੈਲ ਪੈ ਗਈ, ਇੱਥੇ ਕੋਈ ਅਸਰ ਨਹੀਂ ਹੁੰਦਾ ਹੁਣ। ਹੁਣ ਤਾਂ ਅੱਗੇ ਕਰਮਾਂ ਤੇ ਜਾ ਕੇ ਨਿਬੜੇਗੀ ਕਹਾਣੀ। ਜਦ ਭੋਗਾਂਗੇ, ਰੋਵਾਂਗੇ ਤੇ ਪਛਤਾਵਾਂਗੇ, ਫਿਰ ਰੋਏ ਤੇ ਪਛਤਾਏ ਤੇ ਵੀ ਨਹੀਂ ਕੁਛ ਬਣਨਾ, ਸਮਾਂ ਨਹੀਂ ਮਿਲੇਗਾ ਫਿਰ। ਜਿੰਨਾ ਲਾਹਾ ਲਿਆ ਜਾ ਉਨਾ ਹੀ ਥੋੜਾ, ਕੋਈ ਪਤਾ ਨਹੀਂ।